ਗਿਆਨੀ ਕੁਲਦੀਪ ਸਿੰਘ ਗੜਗੱਜ ਨੂੰ ਮਾਨਤਾ ਮਿਲੇਗੀ, ਸਿੱਖ ਜਥੇਬੰਦੀਆਂ ਉਹਨਾਂ ਨੂੰ ਪ੍ਰਵਾਨ ਕਰਨਗੀਆਂ, ਉਹਨਾਂ ਨੂੰ ਪੰਥਕ ਪ੍ਰਵਾਨਤਾ ਮਿਲਣ ਜਾ ਰਹੀ ਹੈ। ਗਿਆਨੀ ਕੁਲਦੀਪ ਸਿੰਘ ਗੜਗੱਜ ਨੂੰ ਅੱਜ ਦਾ ਦਿਨ ਬੜਾ ਅਹਿਮ ਰਿਹਾ। ਉਹਨਾਂ ਨੂੰ ਕੀ ਵਾਕਈ ਇਦਾਂ ਹੋਣ ਜਾ ਰਿਹਾ ਕਿ ਸਾਰੀਆਂ ਜਥੇਬੰਦੀਆਂ, ਸੰਪਰਦਾਵਾਂ ਗਿਆਨੀ ਕੁਲਦੀਪ ਸਿੰਘ ਗੜਗੱਜ ਨੂੰ ਸਰੋਪੇ ਦੇਣ ਜਾ ਰਹੀਆਂ ਨੇ, ਦਸਤਾਰਾ ਭੇਟ ਕਰਨ ਜਾ ਰਹੀਆਂ ਨੇ? ਇਹ ਸਵਾਲ ਕਿੱਥੋਂ ਪੈਦਾ ਹੋਇਆ ਹੈ? ਇਹ ਸਵਾਲ ਆਖਿਰਕਾਰ ਕਿੱਥੋਂ ਜਨਮ ਲੈਂਦਾ ਹੈ? ਇਸ ਬਾਰੇ ਗੱਲ ਕਰਦੇ ਹਾਂ। ਤੁਸੀਂ ਜੁੜੇ ਹੋ Lok Point News ਦੇ ਨਾਲ, ਮੈਂ ਹਰਿੰਦਰ ਬਾਜਵਾ। ਅੱਜ ਦਾ ਦਿਨ ਪੰਜਾਬ ਦੇ ਇਤਿਹਾਸ ਦੇ ਲਈ ਤੇ ਸਿੱਖ ਇਤਿਹਾਸ ਦੇ ਲਈ ਬੜਾ ਅਹਿਮ ਹੈ। ਅੱਜ ਦੇ ਦਿਨ ਆਪਰੇਸ਼ਨ ਬਲੂ ਸਟਾਰ, ਸਾਕਾ ਨੀਲਾ ਤਾਰਾ ਦਾ ਬਰਸੀ ਹੈ। ਅੱਜ ਦੇ ਦਿਨ ਉਹ ਜਿਹੜਾ ਕਹਿ ਲਈਏ ਕਿ ਜਿਹੜੀ ਘਟਨਾ ਵਾਪਰਨੀ ਨਹੀਂ ਸੀ ਚਾਹੀਦੀ, ਮੰਦਭਾਗੀ ਘਟਨਾ ਇੱਕ ਸਰਕਾਰ ਦੇ ਦੁਆਰਾ ਤੇ ਇਸ ਦੇਸ਼ ਦੀਆਂ ਵਿਰੋਧੀ ਧਿਰਾਂ ਦੇ ਦੁਆਰਾ, ਖਾਸ ਕਰਕੇ ਆਰਐਸਐਸ ਬੀਜੇਪੀ ਦੇ ਵੱਲੋਂ ਪਾਏ ਗਏ ਦਬਾਅ ਤੇ ਪ੍ਰੈਸ਼ਰ ਦੇ ਕਾਰਨ ਵਾਪਰੀ। ਸ਼੍ਰੀ ਅਕਾਲ ਤਖਤ ਸਾਹਿਬ, ਸ਼੍ਰੀ ਦਰਬਾਰ ਸਾਹਿਬ ਜਿਹੜਾ ਉਹਨਾਂ ਦੀ ਬੇਹੁਰਮਤੀ ਹੋਈ, ਉੱਥੇ ਟੈਂਕ ਚਾੜੇ ਗਏ, ਫੌਜਾਂ ਜਿਹੜੀਆਂ ਨੇ ਉਹ ਉੱਥੇ ਚੜ੍ਹੀਆਂ ਤੇ ਬਹੁਤ ਸਾਰੇ ਲੋਕਾਂ ਨੇ ਆਪਣੀ ਜਾਨ ਉਸ ਸਾਕੇ ਦੇ ਅੰਦਰ ਗਵਾ ਦਿੱਤੀ। ਅੱਜ ਪੰਥ ਦੇ ਵਿੱਚ ਇੱਕ ਬਹਿਸ ਹੈ। ਪੰਥ ਦੋ ਫਾੜ ਸੀ, ਪਰ ਕਈ ਤਰ੍ਹਾਂ ਦੀਆਂ ਸੂਝ-ਬੂਝਾਂ ਦੇ ਕਹਿ ਲਈਏ ਦਿਖਾਈਆਂ ਗਈਆਂ ਜਾਂ ਚਲਾਕੀਆਂ ਦਿਖਾਈਆਂ ਗਈਆਂ ਕਿ ਟਕਰਾਅ ਬਹੁਤਾ ਨਹੀਂ ਹੋਇਆ। ਥੋੜ੍ਹੀ ਬਹੁਤੀ ਹਿਲਜੁਲ ਹੋਈ ਨਿਹੰਗ ਸਿੰਘ ਜਥੇਬੰਦੀਆਂ ਦੇ ਕੁਝ ਕਾਰਕੁਨਾਂ ਦੇ ਨਾਲ, ਅਦਰਵਾਈਜ਼ ਉੱਥੇ ਬਹੁਤਾ ਕੁਝ ਨਹੀਂ ਵਾਪਰਿਆ। ਹੁਣ ਮਸਲਾ ਇਹ ਹੈ ਕਿ ਗਿਆਨੀ ਕੁਲਦੀਪ ਸਿੰਘ ਗੜਗੱਜ ਨੂੰ ਨਾ ਤਾਂ ਸਿੱਖ ਸੰਪਰਦਾਵਾਂ, ਜਿਹਦੇ ਵਿੱਚ ਦਮਦਮੀ ਟਕਸਾਲ, ਨਿਹੰਗ ਸਿੰਘ ਜਥੇਬੰਦੀਆਂ, ਬਾਕੀ ਜਥੇਬੰਦੀਆਂ, ਦਲ ਖਾਲਸਾ, ਹੋਰ ਸਾਰੇ, ਉਹਨਾਂ ਸਾਰਿਆਂ ਨੇ ਪ੍ਰਵਾਨ ਨਹੀਂ ਸੀ ਕੀਤਾ। ਤੇ ਅੱਜ ਵੀ ਗਿਆਨੀ ਕੁਲਦੀਪ ਸਿੰਘ ਗੜਗੱਜ ਨੇ ਜਿਵੇਂ ਸਾਰਾ ਕੁਝ ਕੀਤਾ ਉਹ ਤੁਹਾਡੇ ਸਾਹਮਣੇ ਹੀ ਹੈ। ਪਰ ਹੁਣ ਇਹ ਸਵਾਲ ਕਿੱਥੋਂ ਉੱਠਿਆ ਕਿ ਗਿਆਨੀ ਕੁਲਦੀਪ ਸਿੰਘ ਗੜਗੱਜ ਨੂੰ ਸੰਪਰਦਾਵਾਂ, ਸਿੱਖ ਜਥੇਬੰਦੀਆਂ, ਸਿੱਖ ਸੰਸਥਾਵਾਂ ਮਾਨਤਾ ਦੇਣ ਜਾ ਰਹੀਆਂ ਨੇ, ਪ੍ਰਵਾਨ ਕਰਨ ਜਾ ਰਹੀਆਂ ਨੇ, ਸਰੋਪੇ ਦੇਣ ਜਾ ਰਹੀਆਂ ਨੇ, ਦਸਤਾਰਾਂ ਭੇਟ ਕਰਨ ਜਾ ਰਹੀਆਂ ਨੇ? ਇਹ ਗੱਲ ਖੁਦ ਗਿਆਨੀ ਕੁਲਦੀਪ ਸਿੰਘ ਨੇ ਕਹੀ ਹੈ। ਉਹ ਕਹਿੰਦੇ ਕਿ ਵੀ ਬੜੀ ਛੇਤੀ ਹੋਣ ਜਾ ਰਿਹਾ, ਮਹਾਰਾਜ ਕਿਰਪਾ ਕਰਨ ਕਿ ਜਿਹੜਾ ਸਾਰਾ ਕੁਝ ਸਹੀ ਹੋਊਗਾ ਤੇ ਸਾਰੀਆਂ ਜਥੇਬੰਦੀਆਂ ਮੈਨੂੰ ਆਪੇ ਦਸਤਾਰਾ ਵੀ ਭੇਟ ਕਰਨਗੀਆਂ, ਸਰੋਪੇ ਵੀ ਦੇਣਗੀਆਂ, ਮੇਰੇ ਨਾਲ ਰਲ ਕੇ ਵੀ ਚੱਲਣਗੀਆਂ, ਸ਼੍ਰੀ ਅਕਾਲ ਤਖਤ ਸਾਹਿਬ ਦੀ ਛਤਰ ਛਾਇਆ ਹੇਠ ਇੱਕ ਹੋ ਕੇ ਅਸੀਂ ਚੱਲਾਂਗੇ। ਕੁਲਦੀਪ ਸਿੰਘ ਗੜਗੱਜ ਨੇ ਹੋਰ ਕੀ ਕੁਝ ਕਿਹਾ, ਆਪਾਂ ਉਹ ਸੁਣਦੇ ਹਾਂ।
ਸਿੱਖ ਜਥੇਬੰਦੀਆਂ ਆਪ ਜੀ ਦੀ ਨਿਯੁਕਤੀ ਔਰ ਸੇਵਾ ਸੰਭਾਲ ਨੂੰ ਵਿਧੀ ਨੂੰ ਲੈ ਕੇ ਇਤਰਾਜ਼ ਕਰਦੀਆਂ ਸੀਗੀਆਂ, ਜਿਹਦੇ ਕਰਕੇ ਸਮੱਸਿਆ ਆਈ, ਉਹਨਾਂ ਨੂੰ ਕਿਵੇਂ ਕਲਾਵੇ ਚ ਲਓਗੇ ਜੀ? ਅੱਜ ਦਾ ਦਿਨ ਤੇ ਵਧੀਆ ਨਿਕਲੇਗਾ।
ਮੈਂ ਕਹਿੰਦਾ ਜੀ ਇੱਕ ਦਿਨ ਆਊਗਾ, ਇਹ ਸਾਰੀਆਂ ਹੀ ਮੇਰੀਆਂ ਜਥੇਬੰਦੀਆਂ ਪੰਥ ਦੀਆਂ, ਇਹ ਮੈਨੂੰ ਸਿਰੋਪਾਉ ਦੇਣਗੀਆਂ, ਦਸਤਾਰਾਂ ਵੀ ਦੇਣਗੀਆਂ। ਔਰ ਜਿਵੇਂ ਅੱਜ ਗੁਰੂ ਨੇ ਕਿਰਪਾ ਕੀਤੀ, ਦੇਖੋ ਮੈਨੂੰ ਤੁਸੀਂ ਵੀ ਬੜੇ ਸਵਾਲ ਪੁੱਛੇ, ਮੇਰੇ ਖਿਲਾਫ ਕਿੰਨਾ ਕੁਛ ਕਿਹਾ ਗਿਆ, ਪਰ ਮੇਰਾ ਸੁਭਾਅ ਨਹੀਂ ਆ। ਮੇਰਾ ਸੁਭਾਅ ਆ ਮਿੱਠਤ ਨੀਵੀਂ ਨਾਨਕਾ ਗੁਣ ਚੰਗਿਆਈਆਂ ਤਤ। ਜਿੱਦਣ ਗੁਰੂ ਅਮਰਦਾਸ ਪਾਤਸ਼ਾਹ ਹੀ ਗੁਰੂ ਦੇ ਸਿੱਖ ਆ ਨਾ, ਤੇ ਗੁਰੂ ਦੇ ਪੂਰਨਿਆਂ ਤੇ ਚੱਲਾਂਗੇ। ਜਿੱਦਣ ਗੁਰੂ ਅਮਰਦਾਸ ਪਾਤਸ਼ਾਹ ਗੋਇੰਦਵਾਲ ਸਾਹਿਬ ਤਖਤ ਤੇ ਹੀ, ਗੁਰੂ ਅਮਰਦਾਸ ਜੀ ਤੀਸਰੇ ਪਾਤਸ਼ਾਹ, ਤੇ ਗੁਰੂ ਅੰਗਦ ਦੇਵ ਜੀ ਦੇ ਪੁੱਤਰ, ਉਦੋਂ ਪਾਤਸ਼ਾਹ ਗੁਰੂ ਅੰਗਦ ਦੇਵ ਜੀ ਜੋਤੀ ਸਮਾ ਗਏ। ਗੁਰੂ ਅੰਗਦ ਦੇਵ ਜੀ ਦੇ ਪੁੱਤਰ ਭਾਈ ਦਾਤੂ ਨੇ ਜਾ ਕੇ ਸੱਚੇ ਪਾਤਸ਼ਾਹ ਨੂੰ ਲੱਤ ਮਾਰੀ, ਗੁਰੂ ਸਾਹਿਬ ਥੱਲੇ ਡਿੱਗ ਪਏ। ਗੁਰੂ ਸਾਹਿਬ ਉੱਠੇ ਤੇ ਭਾਈ ਦਾਤੂ ਦੇ ਚਰਨ ਘੁੱਟਣ ਲੱਗ ਪਏ। ਮੈਂ ਬਜ਼ੁਰਗ ਹਾਂ, ਤੁਸੀਂ ਨੌਜਵਾਨ ਹੋ, ਮੇਰੇ ਹੱਡ ਸਖਤ ਆ, ਤੁਹਾਨੂੰ ਸੱਟ ਲੱਗੀ ਹੋਈ। ਗੁਰੂ ਨੇ ਬਹੁਤ ਸਾਰੇ ਸਾਨੂੰ ਥਾਵਾਂ ਦੇ ਉੱਤੇ ਨਿਮਰਤਾ ਸਿਖਾਈ ਆ। ਅਸੀਂ ਗੁਰੂ ਦੇ ਸਿੱਖ ਹਾਂ ਔਰ ਮੇਰਾ ਇਹ ਸੁਭਾਅ ਆ ਹਮੇਸ਼ਾ ਹੀ ਅਸੀਂ ਕੌਮ ਇਕੱਠੀ ਕਰਨੀ ਆ। ਕੌਮ ਇਕੱਠੀ ਇਦਾਂ ਹੀ ਹੋਣੀ ਆ ਜਦੋਂ ਅਸੀਂ ਗੁਰੂ ਦੇ ਸਿਧਾਂਤਾਂ ਦੀ ਰੌਸ਼ਨੀ ਦੇ ਵਿੱਚ, ਗੁਰਮਤਿ ਦੀ ਰੌਸ਼ਨੀ ਦੇ ਵਿੱਚ ਇੱਕ ਦੂਜੇ ਨਾਲ ਥੋੜ੍ਹਾ ਬਹਿ ਜਾਈਏ, ਗੱਲਬਾਤ ਕਰ ਲਈਏ ਔਰ ਸਹਿਣਸ਼ੀਲਤਾ ਰੱਖ ਲਈਏ। ਮੈਂ ਫੇਰ ਦੁਹਰਾਉਣਾ, ਇਹ ਸਮੁੱਚਾ ਪੰਥ ਇੱਕ ਵਾ, ਥੋੜ੍ਹੇ ਥੋੜ੍ਹੇ ਹੈਗੇ ਆ ਵਖਰੇਵੇਂ, ਇਹ ਇੱਕ ਮੁੱਠ ਹੋਵਾਂਗੇ ਔਰ ਆਉਣ ਵਾਲੇ ਸਮੇਂ ਦੇ ਵਿੱਚ ਸਾਰੀਆਂ ਹੀ ਜਥੇਬੰਦੀਆਂ ਸਾਡੀਆਂ ਸ਼੍ਰੀ ਅਕਾਲ ਤਖਤ ਸਾਹਿਬ ਦੀ ਛਤਰ ਛਾਇਆ ਪੰਥ ਦੇ ਝੰਡੇ ਦੇ ਹੇਠਾਂ ਇਕੱਠੀਆਂ ਹੋਣਗੀਆਂ। ਇਹ ਮੈਨੂੰ ਆਸ ਹੀ ਨਹੀਂ, ਇਹ ਮੈਨੂੰ ਵਿਸ਼ਵਾਸ ਆ।
ਰਾਜੋਆਣਾ ਸਾਹਿਬ ਨੂੰ ਮਿਲ ਕੇ ਆਏ ਹੋ, ਕੀ ਉਹਨਾਂ ਦੀ ਸੋਚ ਹੈ, ਕੀ ਉਹਨਾਂ ਦੀ ਆਉਣ ਵਾਲੇ ਸਮੇਂ ਦੇ ਵਿੱਚ ਕੀ ਸੋਚ ਰੱਖਦੇ ਨੇ ਜੀ ਉਹ ਸਿੱਖਾਂ ਲਈ, ਜਾਂ ਅਸੀਂ ਕਹਿ ਲਈਏ ਆਉਣ ਵਾਲੀ ਪੀੜ੍ਹੀ ਲਈ ਚਿੰਤਤ ਨੇ ਥੋੜ੍ਹੇ ਜਿਹੇ ਨਸ਼ੇ ਨੂੰ ਲੈ ਕੇ? ਤੁਸੀਂ ਤਾਂ ਮੁਲਾਕਾਤ ਕੀਤੀ ਹੈ ਜੀ।
ਤਾਂ ਤੁਸੀਂ ਸੁਣਿਆ, ਇਹ ਗੱਲ ਖੁਦ ਗਿਆਨੀ ਕੁਲਦੀਪ ਸਿੰਘ ਗੜਗੱਜ ਨੇ ਆਪਣੇ ਮੂੰਹੋਂ ਕਹੀ ਹੈ। ਗਿਆਨੀ ਕੁਲਦੀਪ ਸਿੰਘ ਗੜਗੱਜ ਬੇਸ਼ੱਕ ਇਹ ਗੱਲ ਕਹਿੰਦੇ ਹੋਣ, ਪਰ ਅੱਜ ਜੋ ਸਾਰਾ ਦਿਨ ਵਰਤਾਰਾ ਚੱਲਦਾ ਰਿਹਾ, ਬਰਸੀ ਸਮਾਗਮ, ਬਰਸੀ ਸਮਾਗਮਾਂ ਦੇ ਲਈ ਰਖਾਏ ਗਏ ਸ਼੍ਰੀ ਅਖੰਡ ਪਾਠ ਸਾਹਿਬ ਦੇ ਭੋਗ ਤੇ ਸੰਪੰਨ ਹੋਏ ਜਦੋਂ, ਉੱਥੇ ਸਾਰਾ ਕੁਝ ਵੇਖਣ ਵਾਲਾ। ਬੜੀ ਚਲਾਕੀ ਕਹਿ ਲਈਏ ਦਿਖਾਈ ਗਈ ਕਿ ਗਿਆਨੀ ਕੁਲਦੀਪ ਸਿੰਘ ਗੜਗੱਜ ਆਏ, ਉਹਨਾਂ ਨੇ ਅਰਦਾਸ ਕੀਤੀ ਤੇ ਅਰਦਾਸ ਕਰਨ ਤੋਂ ਬਾਅਦ ਚਲੇ ਗਏ। ਉਸ ਤੋਂ ਬਾਅਦ ਉਹ ਮੀਡੀਆ ਨੂੰ ਮੁਖਾਤਬ ਹੋਏ। ਮੀਡੀਆ ਨਾਲ ਗੱਲਬਾਤ ਕਰਦਿਆਂ ਉਹਨਾਂ ਨੇ ਕਿਹਾ ਕਿ ਤੁਹਾਨੂੰ ਪਤਾ ਹੀ ਨਹੀਂ ਲੱਗਿਆ, ਮੈਂ ਤਾਂ ਅਰਦਾਸ 'ਚ ਹੀ ਜਿਹੜਾ ਉਹ ਸੰਦੇਸ਼ ਪੜ੍ਹ ਆਇਆ। ਉਸ ਤੋਂ ਬਾਅਦ ਹਰਜਿੰਦਰ ਸਿੰਘ ਧਾਮੀ ਆਏ, ਉਹਨਾਂ ਨੇ ਵਰਚੁਅਲੀ ਸੰਦੇਸ਼ ਦਿੱਤਾ ਤੇ ਸ਼ਹੀਦ ਪਰਿਵਾਰਾਂ ਨੂੰ ਸਨਮਾਨ ਵੀ ਜਿਹੜਾ ਉਹ ਦਿੱਤਾ ਗਿਆ ਹਰਜਿੰਦਰ ਸਿੰਘ ਧਾਮੀ ਦੀ ਤਰਫੋਂ। ਕੁੱਲ ਮਿਲਾ ਕੇ ਗਿਆਨੀ ਕੁਲਦੀਪ ਸਿੰਘ ਗੜਗੱਜ ਤੋਂ ਸਨਮਾਨ, ਮੇਨ ਗੱਲ ਸੰਦੇਸ਼ ਤੇ ਸਨਮਾਨ ਦੀ ਸੀਗੀ, ਉਹ ਦੋਵੇਂ ਨਹੀਂ ਹੋਏ। ਪਰ ਗਿਆਨੀ ਕੁਲਦੀਪ ਸਿੰਘ ਗੜਗੱਜ ਕਹਿੰਦੇ ਕਿ ਤੁਹਾਨੂੰ ਪਤਾ ਹੀ ਨਹੀਂ ਗਿਆ, ਮੈਂ ਅਰਦਾਸ 'ਚ ਹੀ ਸੰਦੇਸ਼ ਦੇ ਆਇਆ।
ਜਾਣੀ ਕਿ ਇੱਥੇ ਵੀ ਚਲਾਕੀ ਹੈ। ਗਿਆਨੀ ਕੁਲਦੀਪ ਸਿੰਘ ਗੜਗੱਜ ਦੇਖਣ ਨੂੰ ਬਹੁਤ ਸਿਆਣੇ ਤੇ ਸੁਲਝੇ ਹੋਏ ਲੱਗਦੇ ਆ, ਸਿੱਖ ਮਸ਼ੀਨਰੀ ਦੀਆਂ ਸੰਸਥਾਵਾਂ ਚੋਂ ਨਿਕਲ ਕੇ ਆਏ ਆ ਤੇ ਉਹਨਾਂ ਤੋਂ ਇਸ ਦੀ ਉਮੀਦ ਵੀ ਕੀਤੀ ਜਾਂਦੀ ਹੈ। ਪਰ ਸਵਾਲ ਇਹ ਹੈ ਕਿ ਚਲਾਕੀਆਂ ਉਹ ਕਿਉਂ ਕਰ ਰਹੇ ਨੇ, ਕਿਹਦੇ ਕਹਿਣ ਤੇ ਕਰ ਰਹੇ ਨੇ? ਬਹੁਤ ਮਹਾਨ ਸੰਸਥਾ ਦਾ ਉਹ ਜਿਹੜੀ ਹੈ ਜ਼ਿੰਮੇਵਾਰੀ ਸੰਭਾਲ ਰਹੇ ਨੇ, ਸ਼੍ਰੀ ਅਕਾਲ ਤਖਤ ਸਾਹਿਬ ਦੇ ਕਾਰਜਕਾਰੀ ਜਥੇਦਾਰ ਨੇ, ਤਖਤ ਸ਼੍ਰੀ ਕੇਸਗੜ੍ਹ ਸਾਹਿਬ ਦੇ ਉਹ ਜਥੇਦਾਰ ਨੇ। ਉਹਨਾਂ ਨੂੰ ਐਸੀਆਂ ਉਹਨਾਂ ਨੂੰ ਸਪਸ਼ਟ ਕਰਨਾ ਚਾਹੀਦਾ ਸੀ। ਗੁਰੂ ਘਰ 'ਚ ਬਹਿ ਕੇ, ਅਕਾਲ ਤਖਤ ਵਰਗੀ ਮਹਾਨ ਸੰਸਥਾ ਤੇ ਬਹਿ ਕੇ, ਮਹਾਨ ਸਥਾਨ ਤੇ ਬਹਿ ਕੇ ਇਹ ਗੱਲ ਕਹਿਣੀ ਕਿ ਮੈਂ ਤਾਂ ਅਰਦਾਸ 'ਚ ਸੰਦੇਸ਼ ਦੇ ਆਇਆ। ਹੁਣ ਇਹਦੇ ਪਿੱਛੇ ਹੈ ਕੌਣ? ਇਹ ਡਿਜ਼ਾਈਨ ਕੌਣ ਬੁਣ ਰਿਹਾ ਤੇ ਕੌਣ ਬੁਣ ਰਿਹਾ? ਬਾਬਾ ਧੁੰਮਾ ਵੀ ਬੀਜੇਪੀ ਦੇ ਨੇੜੇ ਸੀ ਤੇ ਸੁਖਬੀਰ ਬਾਦਲ ਵੀ। ਤੁਹਾਨੂੰ ਪਤਾ ਹੈ ਕਿ ਬਾਬਾ ਧੁੰਮਾ ਨੇ ਜਿੱਦਣ ਦਾ ਵਿਰੋਧ ਕਰਨਾ ਸ਼ੁਰੂ ਕੀਤਾ, ਸੁਖਬੀਰ ਸਿੰਘ ਬਾਦਲ ਨੇ ਇੱਕ ਥਾਂ ਤੋਂ ਬਾਅਦ ਕਿਤੇ ਨਹੀਂ ਬੋਲਿਆ ਤੇ ਉਹਨਾਂ ਦੇ ਇੱਕ ਬੁਲਾਰੇ ਨੇ, ਮੁੱਖ ਬੁਲਾਰੇ ਨੇ ਇਸ ਸਮੇਂ ਸ਼੍ਰੋਮਣੀ ਅਕਾਲੀ ਦਲ ਦੇ ਅਰਸ਼ਦੀਪ ਕਲੇਰ, ਉਹਨਾਂ ਤੋਂ ਬਿਨਾਂ ਉਹ ਵੀ ਇੱਕ ਵਾਰ ਬੋਲੇ, ਉਸ ਤੋਂ ਬਾਅਦ ਉਹਨਾਂ ਨੇ ਕਿਸੇ ਨੇ ਨਹੀਂ ਕਿਹਾ ਕਿ ਵੀ ਇਹ ਗਲਤ ਗੱਲ ਹੈ। ਗਿਆਨੀ ਕੁਲਦੀਪ ਸਿੰਘ ਗੜਗੱਜ ਜੀ ਸੰਦੇਸ਼ ਦੇਣਗੇ, ਇਸ ਗੱਲ ਵੱਲ ਗਏ ਕਿ ਟਕਰਾਅ ਨਾ ਹੋਵੇ ਤੇ ਅੰਤਤः ਉਹਨਾਂ ਨੇ ਕੀਤਾ ਤੇ ਇੱਕ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਨੂੰ ਨੀਵਾਂ ਦਿਖਾਇਆ ਗਿਆ ਇਸ ਮਾਮਲੇ ਦੇ ਵਿੱਚ। ਜਾਂ ਤਾਂ ਤੁਸੀਂ ਉਹਨਾਂ ਨੂੰ ਹਟਾ ਦਿਓ, ਉਹਨਾਂ ਨੂੰ ਪਰਾਂ ਕਰ ਦਿਓ, ਕਿਉਂਕਿ ਉਹਨਾਂ ਨੂੰ ਪੰਥ ਨੇ ਪ੍ਰਵਾਨ ਨਹੀਂ ਕੀਤਾ। ਮਰਿਆਦਾਵਾਂ ਦੇ ਹਿਸਾਬ ਨਾਲ ਬੰਦੇ ਲਿਆਓ, ਜਿਸ ਵੀ ਸ਼ਖਸੀਅਤ ਨੂੰ ਲੈ ਕੇ ਆਉਣਾ ਉਸ ਨੂੰ ਮਰਿਆਦਾਵਾਂ ਦੇ ਹਿਸਾਬ ਨਾਲ ਉਹਦੇ ਸਮਾਓ, ਪੰਥ ਦੇ ਵਿੱਚ ਪੰਥ ਪ੍ਰਵਾਨਿਤ ਸ਼ਖਸੀਅਤ ਲੈ ਕੇ ਆਓ। ਮੈਂ ਨਹੀਂ ਕਹਿੰਦਾ ਕਿ ਗਿਆਨੀ ਕੁਲਦੀਪ ਸਿੰਘ ਗੜਗੱਜ ਪੰਥ ਪ੍ਰਵਾਨਿਤ ਨਹੀਂ ਹੋ ਸਕਦੇ, ਤਰੀਕਿਆਂ ਤੇ ਸਵਾਲ ਨੇ ਕਿ ਜਿਸ ਪ੍ਰਕਾਰ ਗਿਆਨੀ ਰਘਬੀਰ ਸਿੰਘ ਤੇ ਹਰਪ੍ਰੀਤ ਸਿੰਘ ਤੇ ਸੁਲਤਾਨ ਸਿੰਘ ਨੂੰ ਹਟਾਇਆ ਗਿਆ, ਜਿਸ ਕਹਿ ਲਈਏ ਕਿ ਬਦਨੀਅਤੀ ਨਾਲ ਹਟਾਇਆ ਗਿਆ, ਜਿਸ ਅਖਲਾਕੀ ਤੌਰ ਤੇ ਨੀਵੇਂ ਡਿੱਗ ਕੇ ਇਹ ਕਾਰਵਾਈ ਕੀਤੀ ਗਈ, ਬਦਲਾ ਲਊ ਕਾਰਵਾਈ ਸੀ, ਹੰਕਾਰ ਤੋਂ ਈਰਖਾ ਚੋਂ ਝਲਕਦੀ ਹੋਈ ਕਾਰਵਾਈ ਸੀ, ਉਸ ਕਾਰਵਾਈ ਦੇ ਉਲਟ ਗਿਆਨੀ ਕੁਲਦੀਪ ਸਿੰਘ ਗੜਗੱਜ ਨੂੰ ਇਹ ਅਹੁਦਾ ਪ੍ਰਵਾਨ ਵੀ ਨਹੀਂ ਸੀ ਕਰਨਾ ਚਾਹੀਦਾ। ਖੈਰ ਉਹਨਾਂ ਨੇ ਕੀਤਾ, ਫਿਰ ਹੁਣ ਉਹਨਾਂ ਨੂੰ ਪੰਥ ਮਰਿਆਦਾ ਮਾਨਤਾ ਨਹੀਂ ਦੇ ਰਿਹਾ, ਇਸ ਦੇ ਬਾਵਜੂਦ ਉਹ ਫਿਰ ਚਲਾਕੀਆਂ ਕਰਦੇ, ਤਾਂ ਫਿਰ ਆ ਤੁਸੀਂ ਆਪ ਹੀ ਸੋਚ ਸਕਦੇ ਹੋ। ਫਿਰ ਇਸ ਹਿਸਾਬ ਨਾਲ ਜਿਵੇਂ ਉਹ ਕਹਿੰਦੇ ਆ ਕਿ ਮੈਨੂੰ ਸਾਰੀਆਂ ਸੰਪਰਦਾਵਾਂ, ਜਥੇਬੰਦੀਆਂ, ਸਿੱਖ ਸੰਸਥਾਵਾਂ ਮਾਨਤਾ ਦੇਣਗੀਆਂ, ਦਸਤਾਰਾਂ ਦੇਣਗੀਆਂ, ਫਿਰ ਇਸ ਹਿਸਾਬ ਨਾਲ ਤਾਂ ਮਿਲਦੀਆਂ ਨਜ਼ਰ ਨਹੀਂ ਆਉਂਦੀਆਂ।